ਹੈਲੋ ਦੋਸਤੋ, ਮੈਂ ਹਾਂ ਅੰਕਿਤ ਸਿੰਘ ਰਾਣਾ ਤੇ pratap academy ਦੇ ਅਫੀਸ਼ੀਅਲ YouTube channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਆਪਣੇ ਪ੍ਰਾਚੀਨ ਹਿਸਟਰੀ, ਪ੍ਰਾਚੀਨ ਇਤਿਹਾਸ ਦੀ ਵੀਡੀਓ ਸੀਰੀਜ਼ ਦਾ 8ਵਾਂ ਲੈਕਚਰ ਕਰਾਂਗੇ ਬਾਈ, 8ਵੀਂ ਕਲਾਸ ਕਰਾਂਗੇ। ਇਸ ਤੋਂ ਪਹਿਲਾਂ 7 ਲੈਕਚਰ ਹੋ ਚੁੱਕੇ ਨੇ। ਜੇ ਤੁਸੀਂ ਚੈਨਲ ਤੇ ਨਏ ਹੋ, ਤੁਸੀਂ ਨਹੀਂ ਵੇਖੇ ਉਹ ਲੈਕਚਰ, ਤਾਂ ਮੈਂ ਵੀਡੀਓ ਦੇ ਥੱਲੇ ਡਿਸਕ੍ਰਿਪਸ਼ਨ 'ਚ ਇੱਕ ਪਲੇਲਿਸਟ ਦਾ ਲਿੰਕ ਦਿਆ ਹੋਇਆ, ਉੱਥੇ ਤੁਸੀਂ ਜਿਹੜੇ ਇਹ ਪਹਿਲੇ 7 ਲੈਕਚਰ ਨੇ ਉਹ ਤੁਸੀਂ ਦੇਖ ਸਕਦੇ ਹੋ, ਤਾਂ ਹੀ ਤੁਹਾਨੂੰ ਜਿਹੜਾ ਅੱਜ ਵਾਲਾ ਲੈਕਚਰ ਹੈ ਇਹ ਸਮਝ ਆਊਗਾ, ਠੀਕ ਹੈ ਨਾ। ਅੱਜ ਦਾ ਆਪਣਾ Topic ਕੀ ਹੈ ਬਈ? ਅੱਜ ਦਾ ਆਪਣਾ Topic ਹੈ ਮਹਾਜਨਪਦ ਕਾਲ। ਇਹਦੇ ਬਾਰੇ ਆਪਾਂ ਪੜਾਂਗੇ, ਠੀਕ ਹੈ। ਮਹਾਜਨਪਦ ਕਾਲ ਕੀ ਸੀ, ਕਿੰਨੀਆਂ ਮਹਾਜਨਪਦ ਸੀ ਇੰਡੀਆ ਦੇ ਵਿੱਚ, ਉਹ ਸਾਰਾ ਕੁਝ ਆਪਾਂ ਨੇ ਪੜ੍ਹਨਾ ਹੈ, ਠੀਕ ਹੈ। ਤੇ ਇਹ ਸਾਡਾ ਇੰਸਟਾਗ੍ਰਾਮ ਅਕਾਊਂਟ ਹੈ ਬਈ pratap academy ਦੇ ਨਾਂ ਤੋਂ, ਤੁਸੀਂ ਜਰੂਰ ਜੁੜੋ ਇੱਥੇ ਸਾਡੇ ਨਾਲ, ਤੇ ਕੋਈ ਵੀ ਕੁਐਰੀ ਹੈ ਤੁਸੀਂ ਡਾਇਰੈਕਟਲੀ ਮੈਸੇਜ ਕਰ ਸਕਦੇ ਹੋ, ਤੁਹਾਨੂੰ ਕੋਈ ਵੀ ਡਾਊਟ ਹੈ, ਠੀਕ ਹੈ ਜੀ। ਤੇ ਟੈਲੀਗ੍ਰਾਮ ਚੈਨਲ ਹੈ ਆਪਣਾ pratap academy exam ਕੀ ਦੇ ਨਾਂ ਤੋਂ, ਉਹਦਾ ਲਿੰਕ ਵੀ ਤੁਹਾਨੂੰ ਵੀਡੀਓ ਦੇ ਥੱਲੇ ਡਿਸਕ੍ਰਿਪਸ਼ਨ 'ਚ ਮਿਲ ਜੂਗਾ। ਇਸ ਤੋਂ ਇਲਾਵਾ ਆਪਣੀ ਐਪ ਹੈ pratap academy exam ਕੀ, ਠੀਕ ਹੈ ਜੀ। pratap academy exam ਕੀ ਦੇ ਨਾਂ ਤੋਂ ਐਪਲੀਕੇਸ਼ਨ ਹੈ ਐਂਡਰੋਇਡ ਦੇ ਉੱਤੇ, ਉਹ ਤੁਸੀਂ ਡਾਊਨਲੋਡ ਕਰ ਸਕਦੇ ਹੋ। ਉੱਥੇ PPSC ਦੇ ਸਾਰੇ ਕੋਰਸ ਜਿੰਨੇ ਵੀ ਆਏ ਨੇ ਹਨਾ, ਜਿੰਨੀ ਵੀ ਪੋਸਟ ਆਈਆਂ ਨੇ, ਸਾਰੀਆਂ ਦੇ ਕੋਰਸ ਹੈ ਜਿਹੜੇ ਉੱਥੇ ਆਲਰੇਡੀ ਚੱਲੇ ਹੋਏ ਆ। ਤੁਸੀਂ ਕੋਈ ਵੀ ਕੋਰਸ ਪਰਚੇਸ ਕਰਕੇ ਆਪਣੀ ਜਿਹੜੀ ਤਿਆਰੀ ਹੈ ਉਹਨੂੰ ਹੋਰ ਵੀ ਬੈਟਰ, ਹੋਰ ਵੀ ਵਧੀਆ ਉਹ ਬਣਾ ਸਕਦੇ ਹੋ, ਠੀਕ ਹੈ। ਤੇ ਨਾਲੇ ਜਿੰਨੇ ਵੀ ਕਰੰਟ ਅਫੇਅਰ ਦੇ Topic ਨੇ ਉਹ ਵੀਡੀਓ ਤੁਹਾਨੂੰ ਆਲਰੇਡੀ ਉੱਥੇ ਸਾਰੇ ਕੋਰਸਾਂ ਦੇ ਵਿੱਚ ਜਿਹੜੀ ਉਹ ਮਿਲ ਜਾਊਗੀ, ਠੀਕ ਹੈ ਜੀ। ਤਾਂ ਤੁਸੀਂ ਇੱਕ ਵਾਰ ਇਸ ਐਪ ਨੂੰ ਜ਼ਰੂਰ ਟਰਾਈ ਕਰੋ, ਠੀਕ ਹੈ। ਅੱਜ ਦਾ ਆਪਣਾ Topic ਕੀ ਹੈ? ਅੱਜ ਦਾ ਆਪਣਾ Topic ਹੈ ਬਈ ਮਹਾਜਨਪਦ ਕਾਲ, ਠੀਕ ਹੈ ਜੀ। ਮਹਾਜਨਪਦ ਕਾਲ। ਤਾਂ ਪਹਿਲਾਂ ਜਨਪਦ ਵਰਡ ਦਾ ਮਤਲਬ ਆਪਾਂ ਦੇਖਦੇ ਹਾਂ ਕੀ ਹੈ ਜਨਪਦ, ਜਨਪਦ, ਠੀਕ ਹੈ। ਤਾਂ ਆਪਾਂ ਨੇ ਵੈਦਿਕ ਕਾਲ ਦੇ ਵਿੱਚ ਦੇਖਿਆ ਬਈ ਵੈਦਿਕ ਕਾਲ ਕਿਹੋ ਜਿਹੀ ਸੱਭਿਅਤਾ ਸੀਗੀ, ਇੱਕ ਗ੍ਰਾਮੀਣ ਸੱਭਿਅਤਾ ਸੀ, ਠੀਕ ਹੈ ਨਾ। ਲੋਕ ਹੈ ਜਿਹੜੇ ਉਹ ਕਬੀਲਿਆਂ ਦੇ ਵਿੱਚ ਰਹਿੰਦੇ ਸੀਗੇ, ਠੀਕ ਹੈ। ਛੋਟੇ ਛੋਟੇ ਆਪਣੇ ਕਬੀਲੇ ਸੀ ਤੇ ਪੂਰੇ ਇੰਡੀਆ ਦੇ ਵਿੱਚ ਇਦਾਂ ਕਰਕੇ ਕਾਫੀ ਸਾਰੇ ਕਬੀਲੇ ਸੀ, ਠੀਕ ਹੈ। ਹੌਲੀ ਹੌਲੀ ਕੀ ਹੈ, ਜਦੋਂ ਉਹਦਾ ਮਾਡਰਨਾਈਜੇਸ਼ਨ ਹੁੰਦੀ ਹੈ, ਠੀਕ ਹੈ, ਤੇ ਉਹ ਗ੍ਰਾਮੀਣ ਸੱਭਿਅਤਾ ਥੋੜ੍ਹੀ ਜਿਹੀ ਸ਼ਹਿਰੀਕਰਨ ਹੁੰਦਾ ਉਹਦਾ, ਠੀਕ ਹੈ। ਲੋਹੇ ਦੀ ਖੋਜ ਤੋਂ ਬਾਅਦ ਉਹ ਸਾਰਾ ਆਪਾਂ ਨੇ ਦੇਖਿਆ ਨਵੇਂ ਸ਼ਹਿਰ ਬਣਦੇ ਆ, ਤਾਂ ਫਿਰ ਕੀ ਹੈ ਹੌਲੀ ਹੌਲੀ ਕਰਕੇ ਉਹ ਕਬੀਲੇ ਆ ਜਿਹੜੇ ਉਹ ਥੋੜ੍ਹੇ ਥੋੜ੍ਹੇ ਵੱਡੇ ਹੁੰਦੇ ਆ, ਠੀਕ ਹੈ ਜੀ। ਫਿਰ ਉਹਨਾਂ ਦੇ ਵਿੱਚ ਆਪਸ ਦੇ ਵਿੱਚ ਲੜਾਈਆਂ ਵੀ ਹੁੰਦੀਆਂ, ਰਾਜੇ ਮਹਾਰਾਜੇ ਵੀ ਬਣਦੇ ਆ, ਤੇ ਫਿਰ ਉਹ ਛੋਟੇ ਛੋਟੇ ਕਬੀਲੇ ਵੱਡੇ ਵੱਡੇ ਸਾਮਰਾਜਾਂ ਦਾ ਜਿਹੜਾ ਉਹ ਰੂਪ ਲੈ ਲੈਂਦੇ ਆ, ਠੀਕ ਹੈ ਨਾ। ਤੇ ਉਹਨਾਂ ਨੂੰ ਹੀ ਫਿਰ ਜਨਪਦ ਕਿਹਾ ਜਾਣ ਲੱਗ ਜਾਂਦਾ ਹੈ। ਜਿਹੜਾ ਇਲਾਕਾ ਉਹਨਾਂ ਨੇ ਕਬਜ਼ਾ ਕਰਿਆ ਹੋਇਆ ਨਾ, ਜਿਹੜਾ ਉਹਨਾਂ ਦਾ ਸਾਮਰਾਜ ਹੈ ਰਾਜਾ ਮਹਾਰਾਜਾ ਦਾ ਉਸ ਟਾਈਮ ਦਾ, ਉਹ ਕੀ ਹੁੰਦਾ, ਉਹ ਇੱਕ ਛੋਟੀ ਛੋਟੀ ਜੀ ਜਨਪਦ ਹੁੰਦੀ ਹੈ, ਠੀਕ ਹੈ। ਤੇ ਉਹਨਾਂ ਸਾਰੀ ਇੱਦਾਂ ਕਰਕੇ ਪੂਰੇ ਇੰਡੀਆ ਦੇ ਵਿੱਚ ਕਈ ਹਜ਼ਾਰ, ਮਤਲਬ ਕਈ ਸੌ ਜਨਪਦਾਂ ਸੀਗੀ, ਤੇ ਉਹਨਾਂ ਵਿੱਚੋਂ ਜਿਹੜੀ ਸਭ ਤੋਂ ਵੱਡੀ ਜਨਪਦਾਂ ਸੀਗੀ, ਬਹੁਤ ਵੱਡੀ ਵੱਡੀ, ਉਹਨਾਂ ਨੂੰ ਕਿਹਾ ਜਾਂਦਾ ਸੀਗਾ ਮਹਾਜਨਪਦ, ਠੀਕ ਹੈ ਨਾ। ਤਾਂ ਜਨਪਦ ਹੋ ਗਿਆ ਛੋਟਾ ਸਾਮਰਾਜ ਤੇ ਮਹਾਜਨਪਦ ਹੋ ਗਿਆ ਇੱਕ ਵੱਡਾ ਸਾਮਰਾਜ, ਠੀਕ ਹੈ ਜੀ। ਤਾਂ ਇਹ ਸਾਰੀ ਜਾਣਕਾਰੀ ਸਾਨੂੰ ਉਸ ਟਾਈਮ ਦੇ ਜਿੰਨੇ ਵੀ ਧਾਰਮਿਕ ਗ੍ਰੰਥ ਨੇ, ਚਾਹੇ ਉਹ ਬੁੱਧ ਧਰਮ ਦੇ ਹੋਣ, ਜੈਨ ਧਰਮ ਦੇ ਜਾਂ ਹਿੰਦੂ ਧਰਮ ਦੇ, ਸਾਰੇ ਗ੍ਰੰਥਾਂ 'ਚ ਸਾਨੂੰ ਉਹ ਜਿਹੜੇ ਜਨਪਦ ਨੇ ਉਹਨਾਂ ਦੀ ਜਾਣਕਾਰੀ ਹੈ ਜਿਹੜੀ ਸਾਨੂੰ ਉਹ ਮਿਲਦੀ ਹੈ, ਠੀਕ ਹੈ। ਤਾਂ ਬੁੱਧ ਧਰਮ ਦਾ ਇੱਕ ਗ੍ਰੰਥ ਹੈ ਬਈ ਅੰਗੁੱਤਰ ਨਿਕਾਏ, ਬੁੱਧ ਧਰਮ ਦਾ ਇੱਕ ਗ੍ਰੰਥ ਹੈ ਅੰਗੁੱਤਰ ਨਿਕਾਏ ਤੇ ਜੈਨ ਧਰਮ ਦਾ ਇੱਕ ਗ੍ਰੰਥ ਹੈ ਭਗਵਤੀ ਸੂਤਰ। ਇਹਨਾਂ ਤੋਂ ਸਾਨੂੰ ਪਤਾ ਲੱਗਦਾ ਹੈ ਕਿ ਇੰਡੀਆ ਦੇ ਵਿੱਚ 16 ਮਹਾਜਨਪਦਾਂ ਸੀਗੀ, 16, ਠੀਕ ਹੈ। ਇਹ ਡਾਇਰੈਕਟ ਕੁਐਸਚਨ ਆਉਂਦਾ ਕਿ ਕਿੰਨੀਆਂ ਜਨਪਦਾਂ ਸੀਗੀ, 16। ਤੇ ਇਹ ਜਾਣਕਾਰੀ ਸਾਨੂੰ ਬੁੱਧ ਧਰਮ ਦੇ ਧਾਰਮਿਕ ਗ੍ਰੰਥ ਅੰਗੁੱਤਰ ਨਿਕਾਏ ਤੋਂ ਮਿਲਦੀ ਹੈ ਤੇ ਜੈਨ ਧਰਮ ਦੇ ਧਾਰਮਿਕ ਗ੍ਰੰਥ ਭਗਵਤੀ ਸੂਤਰ ਤੋਂ ਮਿਲਦੀ ਹੈ, ਠੀਕ ਹੈ ਜੀ। ਇਹ ਯਾਦ ਰੱਖਣਾ ਹੈ। ਤੇ ਇਹ ਤੁਸੀਂ ਮੈਪ ਹੈ ਜਿਹੜਾ ਉਹ ਦੇਖ ਸਕਦੇ ਹੋ, ਬਾਕੀ ਇਹਨੂੰ ਮੈਂ ਅਗਲੀ ਸਲਾਈਡ 'ਚ ਤੁਹਾਨੂੰ ਵੱਡਾ ਕਰਕੇ ਦਿਖਾਊਂ, ਠੀਕ ਹੈ। ਜਨਪਦ ਦਾ ਮਤਲਬ ਤੁਹਾਨੂੰ ਸਮਝ ਆ ਗਿਆ ਕੀ ਹੈ, ਤੇ ਮਹਾਜਨਪਦ ਜਿਹੜੀ ਜਨਪਦਾਂ ਦੇ ਵਿੱਚੋਂ ਵੀ ਬਹੁਤ ਜ਼ਿਆਦਾ ਵੱਡੀ ਹੋਵੇ, ਉਹਨੂੰ ਆਪਾਂ ਮਹਾਜਨਪਦ ਕਹਿੰਦੇ ਸੀ, ਠੀਕ ਹੈ ਨਾ। ਤਾਂ ਇਹ ਜਿੰਨੀ ਜਨਪਦਾਂ ਸੀਗੀ, ਇਹ ਵੀ ਦੋ ਤਰ੍ਹਾਂ ਦੀ ਹੁੰਦੀ ਸੀ। ਇਹ ਚਲੋ ਪਹਿਲਾਂ ਤੁਸੀਂ ਇਹੀ ਦੇਖ ਲਓ, ਹਨਾ। ਜਿਹੜੀ ਮਹਾਜਨਪਦਾਂ ਤੋਂ ਇਲਾਵਾ ਦੇਸ਼ ਦੇ ਵਿੱਚ ਜਿਹੜੀ ਹੋਰ ਛੋਟੀ ਮੋਟੀ ਜਨਪਦਾਂ ਸੀ, ਤੇ ਇਸ ਤੋਂ ਇਲਾਵਾ ਹੋਰ ਗਣਤੰਤਰ ਰਾਜ ਵੀ ਸੀਗੇ। ਯਾਨੀ ਜਿਹੜੀ ਜਨਪਦਾਂ ਸੀਗੀ ਨਾ, ਉਹਨਾਂ ਦੇ ਵਿੱਚ ਕੀ ਹੈ, ਦੇਖੋ, ਇੱਕ ਮਤਲਬ ਦੋ ਤਰ੍ਹਾਂ ਤੋਂ ਸੀਗੀ ਮੈਂ। ਇੱਕ ਜਨਪਦ ਦੇ ਵਿੱਚ ਜਿਹੜਾ ਰਾਜਾ ਸੀਗਾ ਉਹ ਬਹੁਤ ਜ਼ਿਆਦਾ ਕੀ ਹੈ, ਪਾਵਰਫੁਲ ਹੈ, ਠੀਕ ਹੈ, ਤੇ ਉਹ ਆਪਣੀ ਮਨਮਰਜ਼ੀ ਹੈ ਜਿਹੜੀ ਉਹ ਚਲਾ ਰਿਹਾ ਸਾਰਾ ਕੁਝ, ਯਾਨੀ ਸਾਰੀ ਦੀ ਸਾਰੀ ਸਟੇਟ ਹੈ ਜਿਹੜੀ ਉਹ ਰਾਜੇ ਦੇ ਕੰਟਰੋਲ ਦੇ ਵਿੱਚ ਹੈ। ਉਸ ਤੋਂ ਬਾਅਦ ਰਾਜੇ ਤੋਂ ਬਾਅਦ ਉਹਦਾ ਮੁੰਡਾ ਜਿਹੜਾ ਉਹ ਰਾਜਾ ਬਣਦਾ ਹੈ, ਠੀਕ ਹੈ ਨਾ। ਤਾਂ ਉਹ ਇੱਕ ਅਲੱਗ ਤਰ੍ਹਾਂ ਦੀ ਜਨਪਦ ਹੈ। ਤੇ ਦੂਜੀ ਹੈ ਜਿਹਦੇ ਚ ਕੀ ਹੈ, ਥੋੜੀ ਜਿਹੀ ਡੈਮੋਕ੍ਰੇਸੀ ਹੈ, ਉਹ ਗਣਤੰਤਰ ਰਾਜ ਉਹਦੇ ਵਿੱਚ ਹੈਗਾ ਹੈ, ਠੀਕ ਹੈ ਨਾ। ਜਿਹੜਾ ਰਾਜਾ ਮਹਾਰਾਜਾ ਹੈ ਉਹ ਇੰਨਾ ਪਾਵਰਫੁਲ ਨਹੀਂ ਹੈਗਾ। ਰਾਜੇ ਮਹਾਰਾਜੇ ਨੂੰ ਉੱਥੋਂ ਦੀ ਜਿਹੜੀ ਜਨਤਾ ਹੈ ਉਹਨੇ ਬਣਾਇਆ, ਠੀਕ ਹੈ। ਉਹਨਾਂ ਦੀ ਅਸੈਂਬਲੀਆਂ ਨੇ, ਸਭਾਵਾਂ ਨੇ, ਉਹ ਰਾਜੇ ਨੂੰ ਬਣਾਉਂਦੀਆਂ ਨੇ, ਠੀਕ ਹੈ, ਤੇ ਰਾਜਾ ਵੀ ਉਹਨਾਂ ਦੀ ਸਲਾਹ ਅਨੁਸਾਰ ਹੀ ਕੰਮ ਕਰਦਾ ਹੈ। ਆਪਾਂ ਨੇ ਵੈਦਿਕ ਕਾਲ ਦੇ ਵਿੱਚ ਵੀ ਦੇਖਿਆ ਸੀ ਅਜਿਹੀ ਐਗਜ਼ਾਮਪਲ, ਠੀਕ ਹੈ ਨਾ। ਤਾਂ ਉਸ ਟਾਈਮ ਦੇਸ਼ ਦੇ ਵਿੱਚ ਕੁਝ ਅਜਿਹੀ ਸੀਗੀ ਬਈ, ਉਹਨਾਂ ਦੇ ਨਾਂ ਯਾਦ ਰੱਖ ਲਓ ਜਿਹੜੀ ਗਣਤੰਤਰ ਸੀ। ਬਾਕੀਆਂ ਬਾਰੇ ਤਾਂ ਆਪਾਂ ਨੇ ਪੜ੍ਹਨਾ ਹੀ ਹੈ, ਮਹਾਜਨਪਦਾਂ ਬਾਰੇ, ਜਨਪਦਾਂ ਬਾਰੇ। ਜਿਹੜੇ ਕੁਝ ਗਿਣੇ ਚੁਣੇ ਗਣਤੰਤਰ ਰਾਜ ਸੀ ਉਹ ਥੋੜੇ ਜਿਹੇ ਦੇਖ ਲਓ ਤੁਸੀਂ, ਜਿੱਦਾਂ ਕਿ ਇੱਕ ਤਾਂ ਲਿਛਾਵੀ ਹੋ ਗਿਆ, ਠੀਕ ਹੈ ਨਾ, ਲਿਛਾਵੀ, ਠੀਕ ਹੈ, ਇਹ ਯਾਦ ਰੱਖ ਲਓ। ਇਸ ਤੋਂ ਇਲਾਵਾ ਵੱਜੀ ਹੋ ਗਏ, ਵੱਜੀ, ਕੰਬੋਜ ਹੋ ਗਏ, ਠੀਕ ਹੈ, ਕੰਬੋਜ ਹੋ ਗਏ, ਕਪਿਲਾ ਵਸਤੂ ਹੋ ਗਈ ਜਿੱਥੇ ਗੌਤਮ ਬੁੱਧ ਦਾ ਜਨਮ ਹੋਇਆ, ਠੀਕ ਹੈ ਜੀ। ਤਾਂ ਇਹ ਕੁਛ ਕੀ ਸੀ, ਗਣਤੰਤਰ ਰਾਜ ਸੀ ਉਸ ਟਾਈਮ ਦੇ, ਠੀਕ ਹੈ ਜੀ। ਇਸ ਤੋਂ ਇਲਾਵਾ ਮਿਥਿਲਾ ਯਾਦ ਰੱਖੋ, ਬਸ ਇੰਨੇ ਕੁ ਬਹੁਤ ਨੇ, ਠੀਕ ਹੈ ਨਾ। ਇਹ ਕੁਛ ਉਸ ਟਾਈਮ ਦੀ ਗਣਤੰਤਰ ਜਨਪਦਾਂ ਸੀਗੀ, ਠੀਕ ਹੈ ਨਾ, ਗਣਤੰਤਰ ਜਨਪਦਾਂ ਸੀਗੀ। ਯਾਨੀ ਇੱਥੇ ਜਿਹੜਾ ਰਾਜਾ ਹੈ ਉਹ ਬਹੁਤ ਜ਼ਿਆਦਾ ਪਾਵਰਫੁਲ ਨਹੀਂ ਹੁੰਦਾ ਸੀ, ਉਹ ਹੋਰਾਂ ਦੀ ਮਤਲਬ ਜਿਹੜੀ ਹੋਰ ਸਭਾਵਾਂ ਨੇ, ਅਸੈਂਬਲੀਆਂ ਨੇ ਜਿਹੜੀ ਉਸ ਰਾਜ ਦੀਆਂ, ਉਹਨਾਂ ਦੀ ਸਲਾਹ ਤੇ ਹੀ ਕੰਮ ਕਰਦਾ ਸੀ, ਠੀਕ ਹੈ ਨਾ। ਬਾਕੀ ਜਿਹੜੀ ਹੋਰ ਮਹਾਜਨਪਦਾਂ ਸੀਗੀ, ਠੀਕ ਹੈ, ਉਹ ਉਹਨਾਂ ਦੇ ਰਾਜੇ ਪਾਵਰਫੁਲ ਸੀ ਤੇ ਉਹ ਆਪਣੀ ਮਨਮਰਜ਼ੀ ਦੇ ਨਾਲ ਹੀ ਸਾਰਾ ਕੁਝ ਕੀ ਹੈ ਕਰਦੇ ਸੀ, ਠੀਕ ਹੈ ਨਾ। ਜੇ ਆਪਾਂ ਦੇਖੀਏ ਇੰਡੀਆ ਦਾ ਮੈਪ 600 BC ਦੇ ਆਸ-ਪਾਸ, 600 ਈਸਾ ਪੂਰਬ ਦੇ ਆਸ-ਪਾਸ, ਤਾਂ ਕੁਝ ਇਹੋ ਜਿਹਾ ਸੀਗਾ, ਠੀਕ ਹੈ ਜੀ। ਤੇ ਇਹਨੂੰ ਮੈਂ ਥੋੜਾ ਜਿਹਾ ਕਰੈਕਟ ਕਰਦਾ ਮੈਪ ਨੂੰ।
ਹੈ ਨਾ। ਤੇ ਇਹ ਵੀ ਆਪਣਾ ਇੰਡੀਆ ਹੀ ਹੈ ਬਾਈ, ਅਕਸਾਈ ਚੀਨ, ਹਨਾ। ਤੇ ਇਹ POK ਹੋ ਗਿਆ ਆਪਣਾ, ਠੀਕ ਹੈ। ਤਾਂ ਇਹ ਇਹੋ ਜਿਹਾ ਮੈਪ ਸੀਗਾ ਤੇ ਇਹ ਇਲਾਕੇ ਅਲੱਗ-ਅਲੱਗ ਮਹਾਜਨਪਦਾਂ ਦੇ ਨੇ, ਠੀਕ ਹੈ ਨਾ। ਇਹ ਸਾਰਿਆਂ ਦੇ ਨਾਮ ਨੇ, ਜਿਵੇਂ ਇਹ ਬਿਹਾਰ ਵਾਲੀ ਸਾਈਡ ਮਗਧ ਹੋ ਗਿਆ, ਠੀਕ ਹੈ ਜੀ, ਅੰਗ ਹੋ ਗਿਆ, ਵੱਜੀ ਹੋ ਗਿਆ, ਮੱਲਾ ਹੋ ਗਿਆ, ਕਾਸ਼ੀ ਹੋ ਗਿਆ, ਹਨਾ, ਇਦਾਂ ਕਰਕੇ ਨੇ ਕਾਫੀ। ਇਹ ਰਾਜਸਥਾਨ ਦੇ ਵਿੱਚ ਮਤਸਿਆ ਹੋ ਗਿਆ ਤੇ ਉੱਤਰ ਪ੍ਰਦੇਸ਼ ਤੇ ਹਰਿਆਣੇ ਦੇ ਵਿੱਚ ਇਹ ਸੂਰਸੇਨ ਹੋ ਗਿਆ, ਇੰਦਰਪ੍ਰਸਥ ਹੋ ਗਿਆ, ਠੀਕ ਹੈ, ਇਦਾਂ ਕਰਕੇ ਇਹ ਪੰਚਾਲ ਹੋ ਗਿਆ, ਕੋਸਲਾ। ਤੇ ਇਹ ਜਿਹੜਾ ਪਾਕਿਸਤਾਨ ਵਾਲਾ ਇਲਾਕਾ ਇੱਥੇ ਗੰਧਾਰ ਹੋ ਗਿਆ ਤੇ ਆਪਣਾ ਜਿਹੜਾ ਇਹ ਅਫਗਾਨਿਸਤਾਨ ਹੈ, ਇੱਥੇ ਕੰਬੋਜਾ ਹੋ ਗਿਆ, ਹਨਾ। ਤੇ ਇਹ ਸਾਊਥ ਦੇ ਵਿੱਚ ਅਸ਼ਕਾ ਹੋ ਗਿਆ। ਤੇ ਇਦਾਂ ਕਰਕੇ ਸੀਗੇ। ਬਾਕੀ ਇਹਨਾਂ ਦੀ ਆਪਾਂ ਸਲਾਈਡ 'ਚ ਦੇਖ ਲੈਂਦੇ ਆ, ਠੀਕ ਹੈ। ਇਹ 16 ਮਹਾਜਨਪਦ ਨੇ ਬਈ, 8 ਇਹ ਨੇ, 8 ਨੈਕਸਟ ਸਲਾਈਡ ਦੇ ਵਿੱਚ ਤੁਹਾਨੂੰ ਮਿਲ ਜਾਣਗੇ, ਇਹਦੇ ਸਕਰੀਨਸ਼ਾਟ ਤੁਸੀਂ ਲੈ ਸਕਦੇ ਹੋ, ਠੀਕ ਹੈ। ਇਹਨਾਂ ਦੇ ਨਾਂ ਦਾ ਇੱਕ ਵਾਰ ਤਾਂ ਤੁਹਾਨੂੰ ਸਾਰੇ ਹੀ ਪੜ੍ਹਨੇ ਪੈਣੇ ਆ, ਠੀਕ ਹੈ। ਤੇ ਇਹਨਾਂ ਦੀ ਰਾਜਧਾਨੀਆਂ, ਬਾਕੀ ਕੁਐਸਚਨ ਘੱਟੇ ਆਉਂਦੇ ਆ, ਮਤਲਬ ਮੇਨ ਮੇਨ ਜੀ ਤੁਸੀਂ ਯਾਦ ਰੱਖ ਲਓ, ਜਿਨ੍ਹਾਂ ਦੀ ਆਪਸ ਦੇ ਵਿੱਚ ਕੀ ਹੈ ਬਾਅਦ ਚ ਸਟਰਗਲ ਚੱਲਣੀ ਹੈ, ਠੀਕ ਹੈ ਨਾ। ਦੇਖੋ ਟੋਟਲ 16 ਮਹਾਜਨਪਦਾਂ ਨੇ, ਟੋਟਲ 16 ਮਹਾਜਨਪਦਾਂ ਨੇ। ਹੁਣ ਇਹਨਾਂ ਮਹਾਜਨਪਦਾਂ ਵਿੱਚੋਂ ਵੀ, ਹੁਣ ਇਨ ਮਹਾਜਨਪਦਾਂ ਦੇ ਵਿੱਚੋਂ ਵੀ ਕੀ ਹੈ, ਇੱਕ ਮਹਾਜਨਪਦ ਹੈ ਜਿਹੜੀ ਮਗਧ, ਉਹ ਸਭ ਤੋਂ ਵੱਡੀ ਬਣ ਕੇ ਉੱਭਰੇਗੀ, ਠੀਕ ਹੈ। ਇਹਨਾਂ ਦੇ ਵਿੱਚ ਆਪਸ ਦੇ ਵਿੱਚ ਵੀ ਸਟਰਗਲ ਚੱਲਦੀ ਹੈ, ਲੜਾਈਆਂ ਚੱਲਦੀਆਂ, ਕਿਉਂਕਿ ਰਾਜੇ ਮਹਾਰਾਜੇ ਕੀ ਹੈ ਉਹ ਇੱਕ ਦੂਜੇ ਨਾਲ ਯੁੱਧ ਕਰਦੇ ਹੈ, ਠੀਕ ਹੈ ਨਾ, ਆਪਣੇ ਸਾਮਰਾਜ ਨੂੰ ਵਧਾਉਣ ਦੇ ਲਈ। ਤੇ ਫਿਰ ਮਗਧ ਹੁੰਦਾ ਜਿਹੜਾ ਉਹ ਸਭ ਤੋਂ ਵੱਡਾ ਜਿਹੜਾ ਬਣ ਕੇ ਉੱਭਰਦਾ ਹੈ ਤੇ ਉਹ ਬਾਕੀ ਸਾਰੀ ਮਹਾਜਨਪਦਾਂ ਨੂੰ ਕੀ ਹੈ ਖਤਮ ਕਰ ਦਿੰਦਾ, ਠੀਕ ਹੈ ਨਾ। ਮਗਧ, ਬਾਕੀ ਇਹ ਦੇਖ ਲਓ ਤੁਸੀਂ ਇੱਕ ਵਾਰ, ਸਾਰੇ ਦੇ ਨਾਮ ਮੈਂ ਤੁਹਾਨੂੰ ਦੱਸ ਦਿੰਦਾ। ਅੰਗ ਹੋ ਗਈ, ਇਹਨਾਂ ਦੀ ਰਾਜਧਾਨੀ ਸੀਗੀ ਚੰਪਾ ਤੇ ਇਹਨਾਂ ਦਾ ਅੱਜ ਕੱਲ ਦਾ ਏਰੀਆ ਜੇ ਆਪਾਂ ਦੇਖੀਏ ਬਿਹਾਰ ਦਾ ਮੁੰਗੇਰ ਜ਼ਿਲ੍ਹਾ, ਠੀਕ ਹੈ ਨਾ, ਬਿਹਾਰ ਦਾ ਮੁੰਗੇਰ ਜ਼ਿਲ੍ਹਾ। ਤੇ ਬਾਕੀ ਮਗਧ ਹੋ ਗਿਆ, ਮਗਧ ਵਾਲਿਆਂ ਦੀ ਰਾਜਧਾਨੀ ਪਹਿਲਾਂ ਗਿਰਿਵਰਾਜ ਸੀ, ਬਾਅਦ ਚ ਰਾਜਗਿਰਾ ਹੋਈ ਤੇ ਫਿਰ ਬਾਅਦ ਚ ਪਾਟਲੀਪੁੱਤਰ, ਤੇ ਅੱਜ ਕੱਲ ਪਾਟਲੀਪੁੱਤਰ ਨੂੰ ਕਿਹਾ ਜਾਂਦਾ ਹੈ ਪਟਨਾ, ਠੀਕ ਹੈ। ਤਾਂ ਇਹ ਵੀ ਯਾਨੀ ਕਿ ਬਿਹਾਰ ਹੋ ਗਿਆ। ਤਾਂ ਬਸ ਇਹ ਸਾਰੇ ਨੇ ਬਈ। ਜੇ ਆਪਾਂ ਗੱਲ ਕਰੀਏ ਮੇਨ ਜੇ ਇਹਨਾਂ ਤੋਂ, ਇਹ ਇੱਕ ਆਹ ਦੇਖ ਲਓ ਜਰੂਰ, ਠੀਕ ਹੈ ਨਾ, ਅਸ਼ਮਕ, ਕਿਉਂਕਿ ਇਹ ਸਾਊਥ ਵਾਲਿਆਂ ਦੀ ਮਹਾਜਨਪਦ ਸੀਗੀ ਤੇ ਜਿਹੜੀ ਦੋ ਨਦੀਆਂ ਨੇ ਉੱਥੇ ਗੋਦਾਵਰੀ ਤੇ ਇੱਕ ਕ੍ਰਿਸ਼ਨਾ, ਹਨਾ, ਉਹਦੇ ਵਿਚਕਾਰ ਇਹਨਾਂ ਦਾ ਇਲਾਕਾ ਸੀ। ਤਾਂ ਇਹ ਕਈ ਵਾਰ ਕੁਐਸਚਨ ਆ ਜਾਂਦਾ, ਸੌਰੀ ਨਰਮਦਾ ਤੇ ਗੋਦਾਵਰੀ ਦੇ ਵਿਚਕਾਰ ਦਾ ਇਲਾਕਾ ਸੀ ਜਿਹੜਾ ਉਹ ਇਹਨਾਂ ਦਾ ਸੀਗਾ ਬਈ, ਇਹ ਯਾਦ ਰੱਖ ਲੈਣਾ। ਇਹਨਾਂ ਦੀ ਰਾਜਧਾਨੀ ਪੋਤਨਾ ਜਾਂ ਹਾਂ ਬਸ ਇਹ ਯਾਦ ਰੱਖਿਓ, ਠੀਕ ਹੈ। ਬਾਕੀ ਇਹ ਗੰਧਾਰ ਹੋ ਗਈ, ਅਫਗਾਨਿਸਤਾਨ ਦੇ ਵਿੱਚ ਹੈ, ਇਹਨਾਂ ਦੀ ਰਾਜਧਾਨੀ ਸੀਗੀ ਤਕਸ਼ੀਲਾ, ਅੱਜ ਕੱਲ ਇਹ ਕੰਧਾਰ ਅਫਗਾਨਿਸਤਾਨ ਹੈ। ਕੰਬੋਜ, ਇਹਨਾਂ ਦੀ ਰਾਜਧਾਨੀ ਸੀਗੀ ਰਾਜਾਪੁਰ ਜਾਂ ਰਾਜੌਰੀ, ਜਿਹੜੀ ਅੱਜ ਕੱਲ ਇਹਨਾਂ ਦਾ ਸਾਰਾ ਇਲਾਕਾ ਪਾਕਿਸਤਾਨ ਹੋ ਗਿਆ, ਠੀਕ ਹੈ। ਤੇ ਰਾਜੌਰੀ ਤੁਹਾਨੂੰ ਪਤਾ ਹੀ ਹੈ ਕਸ਼ਮੀਰ ਦੇ ਵਿੱਚ ਹੈ। ਬਾਕੀ ਇੱਕ ਇਹ ਯਾਦ ਰੱਖ ਲਓ ਮਤਸਿਆ, ਮਤਸਿਆ ਜਿਹੜੇ ਜੈਪੁਰ ਤੇ ਅਲਵਰ ਜਿਹੜਾ ਰਾਜਸਥਾਨ ਦਾ ਇਲਾਕਾ ਹੈ ਉੱਥੇ ਸੀਗਾ, ਠੀਕ ਹੈ। ਰਾਜਧਾਨੀ ਸੀਗੀ ਇਹਨਾਂ ਦੀ ਵਿਰਾਟ ਨਗਰ। ਬਾਕੀ ਇਹ ਵੀ ਕਾਫੀ ਇੰਪੋਰਟੈਂਟ ਹੈ ਅਵੰਤੀ, ਅਵੰਤੀ ਵੀ ਯਾਦ ਰੱਖ ਸਕਦੇ ਹੋ ਤੁਸੀਂ। ਅਵੰਤੀ ਦੀ ਰਾਜਧਾਨੀ ਸੀਗੀ ਉਜੈਨੀ ਮਹਿਸ਼ਮਤੀ, ਜਾਂ ਫਿਰ ਉਜੈਨੀ ਨੂੰ ਅੱਜ ਕੱਲ੍ਹ ਕਿਹਾ ਜਾਂਦਾ ਹੈ ਉਜੈਨ, ਠੀਕ ਹੈ ਨਾ। ਤੇ ਮਾਲਵਾ ਮੱਧ ਪ੍ਰਦੇਸ਼ ਦਾ ਇਲਾਕਾ ਇਹਨਾਂ ਦਾ ਸੀਗਾ ਬਈ, ਇਹ ਵੀ ਯਾਦ ਰੱਖਣਾ ਆਪਾਂ ਨੇ। ਦਿੱਲੀ ਦੇ ਆਸ-ਪਾਸ ਕੁਰੂ ਮਹਾਜਨਪਦ ਸੀ ਤੇ ਉਹਨਾਂ ਦੀ ਰਾਜਧਾਨੀ ਸੀਗੀ ਇੰਦਰਪ੍ਰਸਥ, ਤੇ ਇੰਦਰਪ੍ਰਸਥ ਦਿੱਲੀ ਦਾ ਹੀ ਪੁਰਾਣਾ ਨਾਂ ਹੈ। ਤਾਂ ਉਹ ਫਿਰ ਉਹਨਾਂ ਦਾ ਏਰੀਆ ਕਿਹੜਾ ਹੋ ਗਿਆ? ਥੋੜ੍ਹੇ ਜਿਹੇ ਇਲਾਕੇ ਪੱਛਮੀ ਉੱਤਰ ਪ੍ਰਦੇਸ਼ ਦੇ, ਥੋੜ੍ਹੇ ਜਿਹੇ ਇਲਾਕੇ ਹਰਿਆਣੇ ਦੇ, ਤੇ ਦਿੱਲੀ ਤਾਂ ਹੋ ਹੀ ਗਿਆ, ਠੀਕ ਹੈ। ਤਾਂ ਇਹ ਸਾਰਾ ਕੁਝ ਯਾਦ ਰੱਖਣਾ ਹੈ, ਬਾਕੀ ਬਸ ਠੀਕ ਹੈ, ਹੈ ਨਾ। ਤੇ ਇੱਕ ਇਹ ਯਾਦ ਰੱਖ ਲਿਓ ਮੱਲ, ਠੀਕ ਹੈ, ਮੱਲ ਤੇ ਪਾਵਾਪੁਰੀ ਇਹਨਾਂ ਦੀ ਰਾਜਧਾਨੀ ਸੀਗੀ, ਗੋਰਖਪੁਰ ਤੇ ਬਿਹਾਰ ਦੇ ਇਲਾਕਿਆਂ ਦੇ। ਇਸੇ ਮਹਾਜਨਪਦ ਦੇ ਵਿੱਚ ਜਿਹੜੇ ਗੌਤਮ ਬੁੱਧ ਨੇ ਉਹਨਾਂ ਦਾ ਦੇਹਾਂਤ ਹੋਇਆ ਸੀ, ਠੀਕ ਹੈ ਨਾ, ਇਹ ਵੀ ਯਾਦ ਰੱਖ ਲਿਓ, ਉਹਨਾਂ ਦਾ ਦੇਹਾਂਤ ਹੋਇਆ ਸੀ। ਬਾਕੀ ਬਸ ਇਹ ਪੁਆਇੰਟ ਹੈ ਜਿਹੜੇ ਇਹ ਯਾਦ ਰੱਖਣੇ ਆ ਮਹਾਜਨਪਦ ਬਾਰੇ। ਇਹ ਵੀਡੀਓ ਇੰਨੀ ਹੈ ਤੇ ਇਹਨਾਂ 16 ਬਸ ਆਪਾਂ ਨੇ ਇਹੀ ਪੁਆਇੰਟ ਯਾਦ ਰੱਖਣਾ ਸੀਗਾ ਕਿ ਇਹਨਾਂ 16 ਮਹਾਜਨਪਦਾਂ ਵਿੱਚੋਂ ਜਿਹੜੀ ਮਗਧ ਹੈ ਉਹ ਸਭ ਤੋਂ ਵੱਡੀ ਬਣ ਕੇ ਉੱਭਰਦੀ ਹੈ, ਤੇ ਆਪਾਂ ਨੇ ਫਿਰ ਅੱਗੇ ਮਗਧ ਬਾਰੇ ਹੀ ਪੜ੍ਹਨਾ ਹੈ, ਮਗਧ ਸਾਮਰਾਜ ਬਾਰੇ ਹੀ ਆਪਾਂ ਨੇ ਪੜ੍ਹਨਾ ਹੈ। ਹੁਣ ਇਸ ਤੋਂ ਬਾਅਦ ਆਪਣਾ ਅਲੱਗ ਅਗਲਾ Topic ਕਿਹੜਾ ਹੋਊਗਾ? ਮਗਧ ਸਾਮਰਾਜ, ਠੀਕ ਹੈ ਨਾ। ਮਗਧ ਸਾਮਰਾਜ ਦੇ ਵਿੱਚ ਅਲੱਗ-ਅਲੱਗ ਰਾਜੇ ਆਉਂਦੇ ਆ, ਅਲੱਗ-ਅਲੱਗ ਵੰਸ਼ ਚੱਲਦੇ ਆ, ਤੇ ਫਿਰ ਕੀ ਹੈ, ਉਹ ਜਿਹੜਾ ਮਗਧ ਸਾਮਰਾਜ ਹੈ ਉਹ ਹੌਲੀ-ਹੌਲੀ ਕਰਕੇ ਗਰੋ ਕਰਨਾ ਸ਼ੁਰੂ ਕਰੂਗਾ ਤੇ ਇੱਕ ਟਾਈਮ ਅਜਿਹਾ ਆਊਗਾ ਕਿ ਉਹ ਪੂਰੇ ਇੰਡੀਆ ਨੂੰ ਕੀ ਹੈ, ਜਿੱਤ ਲੂਗਾ, ਠੀਕ ਹੈ ਨਾ। ਤਾਂ ਫਿਰ ਮਗਧ ਸਾਮਰਾਜ ਨੂੰ ਹੀ ਆਪਾਂ ਨੇ ਪੜ੍ਹਨਾ ਨੈਕਸਟ ਵੀਡੀਓ ਦੇ ਵਿੱਚ, ਠੀਕ ਹੈ ਜੀ। Thank you.